ਉਹ ਲੈ ਜਾਓ, ਲੈ ਜਾਓ, ਲੈ ਜਾਓ, ਲੈ ਜਾਓ ਲਗਜ਼ਰੀ ਸੂਟ, ਸ਼ਰਾਰੇ ਗਰਾਰੇ ਲਹਿੰਗੇ ਮਾਤੂ ਸ਼੍ਰੀ ਦਸਤਾਰ ਕਾਦੀਆਂ ਤੋਂ ਲੈ ਜਾਓ। ਉਹ ਲੈ ਜਾਓ, ਲੈ ਜਾਓ, ਲੈ ਜਾਓ, ਲੈ ਜਾਓ, ਲੈ ਜਾਓ। ਤਿੰਨ ਤਿੰਨ ਹਜ਼ਾਰ ਵਾਲੇ ਸੂਟ ਸਿਰਫ ਸਾਢੇ ਸੱਤ ਸੌ ਲੈ ਜਾਓ। ਬਾਜ਼ਾਰ 'ਚ ਪੱਚੀ ਸੌ, ਛੱਬੀ ਸੌ, ਅਠਾਈ ਸੌ, ਉਹ ਪੰਦਰਾਂ ਸੌ ਦੇ ਦੋ ਸਾਢੇ ਸੱਤ ਸੌ ਰੁਪਏ ਦਾ ਸੂਟ ਕਰਤਾ। ਕੋਈ ਕਹਿੰਦਾ ਬੱਤੀ ਸੌ, ਕੋਈ ਕਹਿੰਦਾ ਪੈਂਤੀ ਸੌ। ਲੈ ਜਾਓ ਸਿਰਫ ਇੱਕ ਹਜ਼ਾਰ ਰੁਪਏ 'ਚ ਲੈ ਜਾਓ ਜੀ, ਸਿਰਫ ਇੱਕ ਹਜ਼ਾਰ ਰੁਪਏ 'ਚ।
ਚਾਹੇ ਕਰੇਬ ਦੇ, ਚਾਹੇ ਸ਼ਿਮਰ ਦੇ ਲੈ ਜਾਓ। ਇਸ ਵਾਰ ਫਰਵਰੀ ਤੇ ਪਾਰਟੀਆਂ, ਵਿਆਹਾਂ, ਸ਼ਾਦੀਆਂ 'ਚ ਫਾਇਦੇ ਹੋ ਜਾਣੇ ਆ। ਓਏ ਅੰਬੀਆਂ ਚੈੱਕ ਕਰ ਲਓ, ਰੰਗ ਕਲਰ ਚੈੱਕ ਕਰ ਲਓ, ਨਵੇਂ ਨਵੇਂ ਡਿਜ਼ਾਈਨ, ਕੋਈ ਸੱਤ ਸੌ ਦਾ, ਕੋਈ ਸਾਢੇ ਅੱਠ ਸੌ ਦਾ, ਕੋਈ ਹਜ਼ਾਰ ਦਾ, ਕੋਈ ਬਾਰਾਂ ਸੌ ਦਾ। ਮੋਜਾ ਓਏ ਆ ਗਿਆ ਮੋਰ, ਆ ਗਿਆ ਮੋਰ, ਆ ਗਿਆ ਮੋਰ। ਹੁਣ ਇਹਦੇ ਵਿੱਚ ਨਹੀਂ ਹੁਣ ਦੇ ਠੱਗੀ। ਚੱਕੋ ਗਿਆਰਾਂ ਗਿਆਰਾਂ ਸੌ ਦਾ, ਹਜ਼ਾਰ ਹਜ਼ਾਰ ਰੁਪਏ ਦੇ ਵਿੱਚ ਲੈ ਜਾਓ ਸੂਟ, ਚੱਕੋ ਜੀ।
ਦੇਖੋ ਜੀ, ਚਾਹੇ ਤੁਸੀਂ ਵਿਆਹ ਸ਼ਾਦੀ ਦਾ ਕੱਪੜਾ ਲੈਣਾ, ਤੁਸੀਂ ਲੈਣਾ ਦਾਜਵੀਰ ਦਾ ਦੇਣ ਲੈਣ ਲਈ, ਜਿਹੜੇ ਬਾਜ਼ਾਰ 'ਚ ਆ ਕੇ ਇੱਕ ਇੱਕ ਲੱਖ ਰੁਪਏ ਦਾਜ ਵੀ ਬਣਾਉਣੀ, ਸਾਡੇ ਕੋਲ ਆ ਜਾਓ, ਇੱਕ ਲੱਖ ਵਾਲਾ ਕੱਪੜਾ ਚਾਲੀ ਹਜ਼ਾਰ 'ਚ ਲੈ ਜਾਓ।
ਨਾ ਟਾਂਡਾ, ਨਾ ਦਸੂਆ, ਨਾ ਮੁਕੇਰੀਆਂ, ਸਿੱਧਾ ਆਉਣਾ ਬੁੱਟਰ ਰੋਡ ਕਾਦੀਆਂ, ਜਿੱਥੇ ਵੈਰਾਈਟੀਆਂ ਨਵੀਆਂ ਨੇ ਲਿਆਤੀਆਂ ਨੇਰੀਆਂ। ਓਏ ਕੱਪੜੇ ਚੈੱਕ ਕਰ ਲਓ, ਚਾਹੇ ਸ਼ਿਮਰ, ਚਾਹੇ ਕਰੇਬ, ਚਾਹੇ ਪਾੜਾ ਸਿਲਕ, ਚਾਹੇ ਪਾੜਾ ਸਿਲਕ, ਮੈਂ ਕਹਿੰਦਾ ਮੌਜਾਂ ਮੌਜਾਂ ਹੀ ਲਾਤੀਆਂ ਐਤਕੀ ਹੁਣ ਲੋਕਾਂ ਦੀਆਂ।
ਸੋ ਦੇਖੋ ਜੀ, ਚਾਹੇ ਲੈਣੇ ਕੁੜੀਆਂ ਚਿੜੀਆਂ ਲਈ ਸੂਟ, ਚਾਹੇ ਲੈਣੇ ਮਿਡਲ, ਚਾਹੇ ਲੈਣੇ ਦਾਦੀਆਂ ਨਾਨੀਆਂ ਲਈ, ਸਾਰਿਆਂ ਲਈ ਵੈਰਾਈਟੀਆਂ ਚੁਣ ਚੁਣ ਕੇ ਲੈ ਕੇ ਆ ਗਏ ਆ। ਆਹ ਦੇਖੋ ਜੀ, ਸ਼ਿਮਰ ਦਾ ਸੂਟ ਲੈਣਾ ਤੁਸੀਂ, ਔਰਗੈਂਜ਼ਾ ਲੈਣਾ ਤੁਸੀਂ, ਬੁਟੀਕ ਵਾਲੇ ਲੈਣੇ ਆ ਤੁਸੀਂ, ਫੋਟੋਆਂ ਲੈਣੇ ਆ ਤੁਸੀਂ, ਸਿੰਗਲ ਸਿੰਗਲ ਲੈਣੇ ਆ ਤੁਸੀਂ, ਸੈੱਟ ਬਾਏ ਸੈੱਟ ਲੈਣੇ ਆ, ਸਾਰਿਆਂ ਦੀ ਰੂਹ ਖੁਸ਼ ਕਰ ਦਿਆਂਗੇ। ਰੇਟ ਮਿੱਟੀ ਦੇ ਭਾਅ ਕਰਤੇ, ਹੁਣ ਲੁੱਟਾਂ ਕਰਤੀਆਂ ਜਮਾਂ ਹੀ ਬੰਦ।
ਦੇਖੋ ਜੀ, ਮੋਰਾਂ ਵਾਲੇ ਡਿਜ਼ਾਈਨ ਤੁਸੀਂ ਦੇਖੇ ਹੋਣੇ ਆ, ਬਾਜ਼ਾਰ 'ਚ ਸੂਟ ਅੱਠ ਸੌ ਪੱਚੀ ਰੁਪਏ ਦਾ ਵੀ ਮਿਲਦਾ, ਪੰਜ ਸੌ ਰੁਪਏ ਦਾ ਵੀ ਮਿਲਦਾ, ਪਰ ਮਾਤੂ ਸ਼੍ਰੀ ਦਸਤਾਰ ਬੁੱਟਰ ਰੋਡ ਕਾਦੀਆਂ 'ਚ ਓਰੀਜਨਲ ਚੀਜ਼ ਦਵਾਂਗੇ, ਚੈਲੰਜ ਕਰਕੇ ਵੇਚਾਂਗੇ ਬਾਰਾਂ ਸੌ ਪਝੱਤਰ ਰੁਪਏ ਦਾ ਗਰੰਟੀ ਦੇ ਨਾਲ। ਆਹ ਚੈੱਕ ਕਰੋ ਬੇਸ, ਓਏ ਦਾਜ ਵਰੀਆਂ ਦਾ ਕੱਪੜਾ ਜੇ ਬਣਾਉਣਾ ਤੇ ਮਾਤੂ ਸ਼੍ਰੀ ਦਸਤਾਰ ਦਾ ਨਾਮ ਗੜ ਲਓ। ਸੋਲੋ ਪੀਸ ਚੈੱਕ ਕਰ ਲਓ, ਕਾਪਰ ਕਲਰ ਦੀ ਪੂਰੀ ਡਿਮਾਂਡ ਆ, ਦੁਪੱਟਾ ਪੂਰਾ ਜਾਲ ਬਣਿਆ ਹੋਇਆ, ਵਿਆਹਾਂ ਸ਼ਾਦੀਆਂ ਵਾਲਾ ਸੂਟ ਆ ਜਿਹੜਾ ਬਾਜ਼ਾਰ 'ਚ ਪੰਜ ਹਜ਼ਾਰ ਦਾ, ਸਾਡੇ ਕੋਲ ਲੈ ਜਾਓ ਸਤਾਈ ਸੌ ਪੰਜਾਹ ਰੁਪਏ ਦੇ ਵਿੱਚ। ਵੈਰਾਈਟੀਆਂ ਦੇਖੀ ਚੱਲੋ ਜੀ, ਐਸੇ ਵੀਡੀਓ ਦੇ ਵਿੱਚ ਵੈਰਾਈਟੀਆਂ ਪੂਰੀਆਂ ਨਹੀਂ ਹੋਣੀਆਂ। ਤੁਸੀਂ ਬੁੱਟਰ ਰੋਡ ਕਾਦੀਆਂ 'ਚ ਆ ਜਾਓ, ਜਿੱਥੇ ਹੈਂਡ ਵਰਕ ਦੇ piece, heavy heavy piece, luxury suit ਤੇ ਰਾਣੀਆਂ ਮਹਾਰਾਣੀਆਂ ਵਾਲੇ ਸੂਟ ਆ ਗਏ ਆ, ਚਾਹੇ ਕੈਨੇਡਾ, ਚਾਹੇ ਆਸਟ੍ਰੇਲੀਆ, ਚਾਹੇ ਨਿਊਜ਼ੀਲੈਂਡ, ਚਾਹੇ ਅਮਰੀਕਾ। ਹੁਣ ਜੇ ਤੁਸੀਂ ਦਾਜ ਵਰੀ ਬਣਾਉਣੀ ਆ ਤੇ ਬੁੱਟਰ ਰੋਡ ਕਾਦੀਆਂ 'ਚ ਆ ਜਾਓ, ਵੈਰਾਈਟੀ ਟੌਪ ਕਲਾਸ ਦੀ ਮਿਲਣੀ ਆ।
ਦੇਖੋ ਜੀ, ਸੋਹਣੇ ਸੋਹਣੇ ਸੂਟ ਦਵਾਂਗੇ ਵੈਡਿੰਗ ਸੂਟਾਂ ਨਾਲ ਨਾਲ ਤੁਹਾਨੂੰ ਅਸੀਂ ਵੈਡਿੰਗ ਲਹਿੰਗੇ, ਸ਼ਰਾਰੇ, ਗਰਾਰੇ, ਡਰੈਸਾਂ ਵੀ ਦੇਣੀਆਂ। ਆਹ ਦੇਖੋ ਜੀ, ਵਿਆਹ ਵਾਲੀ ਕੁੜੀ ਨੇ ਕੱਢਣੀ ਵਿਆਹ ਵਾਲੇ ਦਿਨ ਆਪਣੀ ਟੌਰ। ਤੁਸੀਂ ਬਾਜ਼ਾਰ 'ਚ ਆਉਂਦੇ ਹੋ ਕੋਈ ਤਿੰਨ ਲੱਖ, ਚਾਰ ਲੱਖ, ਸਾਢੇ ਤਿੰਨ ਲੱਖ, ਇੰਨੇ ਇੰਨੇ ਮਹਿੰਗੀਆਂ ਡਰੈਸਾਂ, ਪਰ ਇੱਥੇ ਅਸੀਂ ਕੌਡੀਆਂ ਦੇ ਭਾਅ ਕਰਤੀਆਂ। ਵਿਆਹ ਵਾਲੀ ਕੁੜੀ ਦੀ ਟੌਰ ਤਾਂ ਕੱਢਣੀ ਕੱਢਣੀ ਆ। ਆਹ ਦੇਖੋ, ਵਿਆਹ ਵਾਲੀ ਕੁੜੀ ਦੀ ਭੈਣ ਦੀ ਟੌਰ, ਉਹਦੀ ਭਾਬੀ ਦੀ ਟੌਰ, ਤਾਈਆਂ ਚਾਚੀਆਂ, ਕੈਨੇਡਾ ਅਮਰੀਕਾ ਵਾਲੀਆਂ, ਪੰਜਾਬ ਵਾਲੀਆਂ, ਸਾਰੇ ਟੌਰ ਕੱਢ ਦਿਆਂਗੇ।
ਦੇਖੋ ਜੀ, ਰੰਗ ਕਲਰ ਐਕਟੀ ਪਿਸਟਲ ਚਾਰਟ ਦੀ ਪੂਰੀ ਡਿਮਾਂਡ ਆ। ਆਹ ਚੈੱਕ ਕਰ ਲਓ, ਚਾਹੇ ਮੋਰਾਂ ਵਾਲੇ ਪੀਸ ਲੈ ਲਓ, ਚਾਹੇ ਹੈਂਡ ਵਰਕ ਵਾਲੇ ਪੀਸ ਲੈ ਲਓ, ਚਾਹੇ ਲੌਂਗ ਪੀਸ ਲੈ ਲਓ, ਚਾਹੇ ਤੁਸੀਂ ਸ਼ਰਾਰੇ ਗਰਾਰੇ ਵਿੱਚ ਹੈਵੀ ਪੀਸ ਲੈਣੇ ਆ, ਸਾਰੇ ਇੱਕ ਤੋਂ ਇੱਕ ਟੌਪ ਤੋਂ ਟੌਪ ਪੀਸ ਆ। ਰੇਟ ਦੀ ਗਾਰੰਟੀ ਇਹ ਦਿੰਨੇ ਆ, ਖੁੱਲਾ ਚੈਲੰਜ ਦਿੰਨੇ ਆ। ਮਾਤੂ ਸ਼੍ਰੀ ਦਸਤਾਰ ਬੁੱਟਰ ਰੋਡ ਕਾਦੀਆਂ ਗੁਰਦਾਸਪੁਰ ਏਰੀਆ 'ਚ ਇਕੱਲਾ ਹੀ ਆ ਜਿਹੜਾ ਕੱਲੇ ਕੱਲੇ ਸੂਟ ਤੇ ਕੱਲੇ ਕੱਲੇ ਦੁਪੱਟੇ ਤੇ ਰੇਟ ਲਿਖ ਕੇ ਦਿੰਦਾ ਜੀ।
ਦੇਖੋ, ਕੋਈ ਮੰਗਦਾ ਪੰਜਾਹ ਹਜ਼ਾਰ, ਕੋਈ ਮੰਗਦਾ ਸੱਠ ਹਜ਼ਾਰ, ਸਾਡੇ ਕੋਲ ਆ ਜਾਓ ਬਾਰਾਂ ਹਜ਼ਾਰ, ਚੌਦਾਂ ਹਜ਼ਾਰ, ਪੰਦਰਾਂ ਹਜ਼ਾਰ, ਸੋਲਾਂ ਹਜ਼ਾਰ, ਇੰਨੀਆਂ ਕੁ ਰੇਂਜਾਂ ਦੇ ਵਿੱਚ ਤੁਹਾਨੂੰ ਡਰੈਸਾਂ ਦੇਵਾਂਗੇ। ਦੇਖੋ, ਬੜਾ ਲਗਜ਼ਰੀ ਪੀਸ ਆ। ਫਿਰ ਤੁਸੀਂ ਪਿੰਕ ਲੈਣਾ ਕਿਸੇ ਨੇ, ਮਤਲਬ ਹਰ ਕਿਸੇ ਦੇ ਵੱਡੇ ਫਾਇਦੇ ਹੋਣੇ ਆ।
ਦੇਖੋ ਜੀ, ਡਿਜ਼ਾਈਨਰ ਪੀਸ ਚੈੱਕ ਕਰ ਲਓ ਜੀ, ਮੋਹਾਲੀ ਵਾਲੇ, ਦਿੱਲੀ ਵਾਲੇ ਟੌਪ ਕਲਾਸ ਦੇ ਪੀਸ, ਜਿਹਨੂੰ ਕਹਿ ਲਓ ਕਿ ਲਗਜ਼ਰੀ ਚੀਜ਼ਾਂ ਕਹਿ ਲਓ, ਜਿਹੜੀਆਂ ਕਿ ਟੌਪ ਕਲਾਸ ਆਪ ਰੈਡੀ ਕਰਾਈਆਂ। ਚਾਹੇ ਬਲੈਕ ਕਲਰ ਦੇ ਵਿੱਚ ਲੈਣਾ ਵਾ, ਚਾਹੇ ਤੁਸੀਂ ਲਾਈਟ ਫਰੋਜੀ ਤੇ ਮੋਰ ਪੰਖੇ ਦਾ ਕੰਟਰਾਸਟ ਲੈਣਾ, ਤੁਸੀਂ ਚੀਜ਼ ਦੇਖੋ ਭਾਜੀ ਕਿੰਨੀ ਸ਼ਾਨਦਾਰ ਤਿਆਰ ਕੀਤੀ ਹੈ। ਸਾਡੇ ਕੋਲ ਕਾਰੀਗਰ ਡਿਜ਼ਾਈਨਰ ਨੇ, ਚਾਹੇ ਕਲਕੱਤਾ ਦੇ, ਚਾਹੇ ਸੂਰਤ ਦੇ, ਚਾਹੇ ਅਹਿਮਦਾਬਾਦ ਦੇ, ਟੌਪ ਦੇ ਕਾਰੀਗਰ ਆ। ਸਿੰਗਲ ਸਿੰਗਲ ਪੀਸ ਸਾਡੀ ਡਰੈਸ ਦਾ ਮੂੰਹੋਂ ਬੋਲਦਾ ਹੋਊਗਾ ਜੀ। ਰੇਟ ਕੋਈ ਦਸ ਹਜ਼ਾਰ, ਕੋਈ ਗਿਆਰਾਂ ਹਜ਼ਾਰ, ਜਿਹੜੇ ਲੱਖ ਲੱਖ ਡੇਢ ਡੇਢ ਲੱਖ ਤੋਂ ਸ਼ੁਰੂ ਹੁੰਦੇ ਆ। ਤੁਸੀਂ ਜਿਹੜੇ ਵੈਡਿੰਗ ਲਹਿੰਗੇ ਦੇਖੇ ਆ, ਜਿਹੜੇ ਅਸੀਂ ਆਪ ਰੈਡੀ ਕਰਾਏ ਆ, ਇਹ ਬਾਜ਼ਾਰਾਂ ਦੇ ਵਿੱਚ ਕੋਈ ਢਾਈ ਲੱਖ ਦਾ, ਕੋਈ ਤਿੰਨ ਲੱਖ ਦਾ, ਪਰ ਅਸੀਂ ਲੱਖ ਰੁਪਏ ਦਾ, ਲੱਖ ਲੱਖ ਰੁਪਈਆ ਤੁਹਾਡਾ ਲਹਿੰਗੇ ਮਗਰ ਬਚਾ ਦਾਂਗੇ, ਕਿਉਂਕਿ ਕੱਪੜੇ ਦੇ ਕੰਮ 'ਚ ਜਿਹੜਾ ਓਹਲਾ ਹੁੰਦਾ ਨਾ, ਉਹ ਮਾਤੂ ਸ਼੍ਰੀ ਦਸਤਾਰ ਬੁੱਟਰ ਰੋਡ ਕਾਦੀਆਂ ਨੇ ਖਤਮ ਕਰਤਾ ਜੀ।
ਹੁਣ ਕਿਤੇ ਜਾਣ ਦੀ ਲੋੜ ਨਹੀਂ, ਨੰਬਰ ਸਕਰੀਨ ਤੇ ਆ, ਫੋਨ ਕਰ ਲਓ, ਛੇਤੀ ਛੇਤੀ ਆ ਜਾਓ। ਸਵੇਰ ਤੋਂ ਸ਼ਾਮ ਤੱਕ ਤੁਹਾਡੇ ਅਸੀਂ ਵੱਡੇ ਫਾਇਦੇ ਕਰਾਂਗੇ। ਕੈਮਰਾ ਮੰਗਲ ਸਿੰਘ ਦੇ ਨਾਲ ਹਰਦੀਪ ਸਿੰਘ ਤੱਗੜ, Saanjh Tv ਕਾਦੀਆਂ।